ਸਰ, ਈਓ ਸਾਹਿਬ ਤੇ ਸਾਡੀ ਗੱਲ ਹੀ ਨਹੀਂ ਸੁਣਦੇ, ਈਵਨ ਫੋਨ ਹੀ ਨਹੀਂ ਚੁੱਕਦੇ। ਜਦੋਂ ਫੋਨ ਕਰਨੇ, ਫੋਨ ਵੀ ਨਹੀਂ ਚੁੱਕਦੇ। ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ, 2-3 ਦਿਨ ਹੋਏ ਕੀਤਾ ਸੀਗਾ, ਠੀਕ ਹੈ, ਇਲੈਕਟਿਡ ਨੇ ਆ ਤੇ ਲੋਕਾਂ ਦੀ ਸੇਵਾ ਕਰਨ, ਲੋਕਾਂ ਨੂੰ ਪਰੇਸ਼ਾਨੀ ਤੇ ਨਾ ਦੇਣ। ਤੇ ਜੇ ਨਹੀਂ ਇਹਨਾਂ ਕੋਲ ਹੁੰਦਾ ਤੇ ਅਸਤੀਫਾ ਦੇ ਘਰ ਬਹਿ ਜਾਣ। ਅਸੀਂ 2-3 ਦਿਨ ਦਿੰਦੇ ਆ ਜੀ, ਉਸ ਤੋਂ ਬਾਅਦ ਸਾਨੂੰ ਧਰਨਾ ਦੇਣਾ ਪਏਗਾ, ਅਸੀਂ ਬੈਠਾਂਗੇ, ਅਸੀਂ ਲੋਕਾਂ ਲਈ ਬੈਠਾਂਗੇ। ਰਾਜਨੀਤੀ ਕੋਈ ਇਹ ਨਹੀਂ ਹੈਗਾ ਕਿ ਕਿਸੇ ਨੇ ਕੋਈ ਸਟਾਰ ਲੱਗ ਗਏ ਨੇ, ਰਾਜਨੀਤੀ ਸੇਵਾ ਦੇ ਲਈ ਆ, ਸੇਵਾ ਭਾਵਨਾ ਆਣਾ ਤੇ ਰਾਜਨੀਤੀ ਕਰੋ। ਗੁਰਦਾਸਪੁਰ ਅੱਜ ਮੁੱਦਾ ਸੀਗਾ ਜੀ, ਅਸੀਂ ਆਪਣੇ ਲਈ ਨਹੀਂ ਬੈਠੇ। ਸਾਨੂੰ ਸ਼ਹਿਰ ਦੇ ਵਿੱਚ ਇੰਨੇ ਉਲਾਂਭੇ ਮਿਲੇ, ਇੰਨੀਆਂ ਗੱਲਾਂ ਸੁਣਨ ਨੂੰ ਮਿਲੀਆਂ, ਕਿਉਂਕਿ ਸ਼ਹਿਰ ਦੇ ਵਿੱਚ ਸਫਾਈ ਵਿਵਸਥਾ ਚਰਮਰਾ ਗਈ ਹੈ। ਨਗਰ ਕੌਂਸਲ ਮਤਲਬ ਇੰਨੇ ਲੋਕੀ ਦੁਖੀ ਨੇ, ਅਗਰ ਉਹ ਉੱਥੇ ਕੰਪਲੇਂਟ ਵੀ ਕਰਦੇ ਨੇ ਤੇ ਉਹਨਾਂ ਦਾ ਕੋਈ ਵੀ ਕੰਮ ਨਹੀਂ ਹੁੰਦਾ, ਮਤਲਬ ਸੁਣਵਾਈ ਤੱਕ ਨਹੀਂ ਹੁੰਦੀ। ਈਵਨ ਸਾਨੂੰ ਕਹਿੰਦੇ ਨੇ, ਅਸੀਂ ਦੇਖੋ ਸਰਕਾਰ 'ਚ ਆ, ਕਮੇਟੀ ਘਰ ਦੇ ਵਿੱਚ 29 29 ਐਮਸੀ ਜਿਹੜੇ ਨੇ ਉਹ ਕਾਂਗਰਸ ਦੇ ਨੇ। ਉਹਨਾਂ ਦਾ ਪ੍ਰਧਾਨ ਬਲਜੀਤ, ਉਹ ਵੀ ਐਮਐਲਏ ਦਾ ਭਰਾ, ਉਹ ਉੱਥੇ ਪ੍ਰਧਾਨ ਹੈ। ਤੁਸੀਂ ਮੰਨਣਾ ਨਹੀਂ ਹੈ ਕਿ ਅਸੀਂ ਗੱਲ ਕਰਨੇ ਆ ਤੇ ਸਾਡੀ ਗੱਲ ਦੀ ਸੁਣਵਾਈ ਵੀ ਨਹੀਂ ਹੁੰਦੀ, ਤੇ ਜੇ ਕੋਈ ਕਰ ਲੈਂਦਾ ਹੈ ਮੁਲਾਜ਼ਮ ਤੇ ਉਹਦੀ ਖਿਚਾਈ ਹੋ ਜਾਂਦੀ ਹੈ। ਮਤਲਬ ਇਹ ਵਿਤਕਰੇ ਨਾਲ ਕੰਮ ਹੋ ਰਿਹਾ ਔਰ ਲੋਕਾਂ ਨੂੰ ਜਾਣਬੁੱਝ ਕੇ ਪਰੇਸ਼ਾਨ ਕੀਤਾ ਜਾ ਰਿਹਾ। ਔਰ ਪਿਛਲੇ ਕੁਝ ਦਿਨਾਂ ਤੋਂ ਸ਼ਹਿਰ ਦੇ ਵਿੱਚ ਕੂੜਾ ਕਰਕਟ, ਹੁਣ 2 ਦਿਨ ਪਹਿਲਾਂ ਨਾ ਬਾਰਿਸ਼ ਹੋਈ ਸੀ ਅੱਧਾ ਪੌਣਾ ਘੰਟਾ, ਤੁਸੀਂ ਦੇਖੋ ਕਿ ਮਤਲਬ ਹਰ ਚੌਂਕ 'ਚ, ਹਰ ਬਾਜ਼ਾਰ ਦੇ ਵਿੱਚ ਪਾਣੀ ਖੜਾ ਹੋ ਗਿਆ। ਮਤਲਬ ਕੀ ਸੁਵਿਧਾ ਵਾ? ਹੁਣ ਬਿਮਾਰੀਆਂ ਫੈਲ ਰਹੀਆਂ ਨੇ। ਮਤਲਬ ਲੋਕਾਂ ਦੇ ਨਾਲ ਨਾ ਇਹ ਕੀਤਾ ਜਾਵੇ। ਠੀਕ ਆ, ਰਾਜਨੀਤੀ ਆਪਣੀ ਜਗ੍ਹਾ, ਲੇਕਿਨ ਜਿਹੜੀ ਲੋਕਾਂ ਦੀ ਸੇਵਾ, ਲੋਕਾਂ ਨੇ ਉਹਨਾਂ ਨੂੰ ਇਲੈਕਟ ਕੀਤਾ ਸੀਗਾ, ਠੀਕ ਹੈ, ਇਲੈਕਟਿਡ ਨੇ ਆ ਤੇ ਲੋਕਾਂ ਦੀ ਸੇਵਾ ਕਰਨ, ਲੋਕਾਂ ਨੂੰ ਪਰੇਸ਼ਾਨੀ ਤੇ ਨਾ ਦੇਣ। ਤੇ ਜੇ ਨਹੀਂ ਇਹਨਾਂ ਕੋਲ ਹੁੰਦਾ ਤੇ ਅਸਤੀਫਾ ਦੇ ਘਰ ਬਹਿ ਜਾਣ। ਬਾਕੀ ਜੇ ਸਾਨੂੰ ਹੁਣ ਜੇ ਸਾਡੀ ਮੰਨ ਲੈਣਗੇ ਮੰਗਾਂ ਤੇ ਠੀਕ ਹੈ, ਨਹੀਂ ਮੰਨਣਗੇ ਤੇ ਅਸੀਂ 2-4 ਦਿਨ ਬਾਅਦ ਫਿਰ ਅਸੀਂ ਧਰਨਾ ਬੈਠਾਂਗੇ, ਦਰੀਆਂ ਵਿਛਾ ਲਾਂਗੇ।
ਕੀ ਕੋਈ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਨਗਰ ਕੌਂਸਲ ਨੂੰ?
ਸਰ, ਅਸੀਂ ਇਹ ਸਰ, ਈਓ ਸਾਹਿਬ ਤੇ ਸਾਡੀ ਗੱਲ ਹੀ ਨਹੀਂ ਸੁਣਦੇ, ਈਵਨ ਫੋਨ ਹੀ ਨਹੀਂ ਚੁੱਕਦੇ। ਜਦੋਂ ਫੋਨ ਕਰਨੇ, ਫੋਨ ਵੀ ਨਹੀਂ ਚੁੱਕਦੇ। ਐਸਡੀਐਮ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ ਸੀਗਾ, 2-3 ਦਿਨ ਹੋਏ ਅਸੀਂ ਮੰਗ ਪੱਤਰ ਦਿੱਤਾ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਅਸੀਂ ਕੰਮ ਕਰਾਂਗੇ। ਠੀਕ ਹੈ, ਅਸੀਂ 1-2 ਦਿਨ ਹੋਰ ਉਹਨਾਂ ਨੂੰ ਵੇਟ ਕਰ ਲਾਂਗੇ, ਲੇਕਿਨ ਅਸੀਂ ਨਾ ਅੱਜ ਇਕੱਠੇ ਇਸ ਕਰਕੇ ਹੋਏ ਆ ਕਿ ਲੋਕਾਂ ਦਾ ਮਸਲਾ ਆ, ਇਹ ਸਾਡਾ ਮਸਲਾ ਨਹੀਂ ਹੈਗਾ, ਇਹ ਸ਼ਹਿਰ ਦਾ ਮਸਲਾ ਆ। ਔਰ ਸ਼ਹਿਰ ਦੇ ਵਸਨੀਕਾਂ ਨੂੰ ਇੰਨਾ ਮਤਲਬ ਪਰੇਸ਼ਾਨ ਕੀਤਾ ਜਾ ਰਿਹਾ, ਇਹ ਜਾਣਬੁੱਝ ਕੇ ਕੀਤਾ ਜਾ ਰਿਹਾ ਕਿ ਸਰਕਾਰ ਦਾ ਨਾਂ ਬਦਨਾਮ ਹੋਏ, ਜਦ ਕਿ ਨਗਰ ਕੌਂਸਲ ਦੇ ਵਿੱਚ ਆਲ ਇਨ ਆਲ ਹੋਣੇ, ਸਾਡੀ ਤੇ ਕੋਈ ਇੰਟਰਫੀਰੈਂਸ ਵੀ ਹੈ ਨਹੀਂ। ਹੁਣ ਦੇਖੋ, ਅਸੀਂ 2-3 ਦਿਨ ਦਿੰਦੇ ਆ ਜੀ, ਉਸ ਤੋਂ ਬਾਅਦ ਸਾਨੂੰ ਧਰਨਾ ਦੇਣਾ ਪਏਗਾ, ਅਸੀਂ ਬੈਠਾਂਗੇ, ਅਸੀਂ ਲੋਕਾਂ ਲਈ ਬੈਠਾਂਗੇ। ਰਾਜਨੀਤੀ ਕੋਈ ਇਹ ਨਹੀਂ ਹੈਗਾ ਕਿ ਕਿਸੇ ਨੇ ਕੋਈ ਸਟਾਰ ਲੱਗ ਗਏ ਨੇ, ਰਾਜਨੀਤੀ ਸੇਵਾ ਦੇ ਲਈ ਆ, ਸੇਵਾ ਭਾਵਨਾ ਆਣਾ ਤੇ ਰਾਜਨੀਤੀ ਕਰੋ।
ਮਤਲਬ ਅਸੀਂ ਆਮ ਕ੍ਰਿਟਿਸਾਈਜ਼ ਨਹੀਂ ਕਰਦੇ, ਤੁਸੀਂ ਕਿੰਨੀ ਵਾਰੀ ਸਾਨੂੰ ਵੇਖਿਆ ਕ੍ਰਿਟਿਸਾਈਜ਼ ਕਰਦੇ ਨਹੀਂ, ਲੇਕਿਨ ਹਾਲਾਤ ਹੀ ਸ਼ਹਿਰ ਦੇ ਇਹੋ ਜਿਹੇ ਬਣਾਤੇ ਨੇ ਕਿ ਸਾਨੂੰ ਅੱਜ ਦੁਖੀ ਹੋ ਗਏ, ਮੈਂ ਦੁਖੀ ਹੋ ਕੇ ਕਹਿ ਰਿਹਾ ਕਿ ਦੁਖੀ ਹੋ ਕੇ ਸਾਨੂੰ ਅੱਜ ਇਕੱਠਾ ਹੋਣਾ ਪਿਆ।
ਸਰ, ਤੁਸੀਂ ਜ਼ਿਆਦਾਤਰ ਦੇਖਿਆ ਜਾਏ ਕਿ ਆਮ ਆਦਮੀ ਪਾਰਟੀ ਦੇ ਤੁਸੀਂ ਸਾਰੇ ਲੀਡਰ ਹੋ।
ਜੀ।
ਕੀ ਗੁਰਦਾਸਪੁਰ ਸ਼ਹਿਰ ਦੀ ਆਮ ਜਨਤਾ, ਆਵਾਮ ਵੀ ਤੁਹਾਡੇ ਨਾਲ ਹੈ ਇਸ ਮੁੱਦੇ 'ਚ?
ਬਿਲਕੁਲ ਜੀ, ਲੋਕੀ ਹੁਣ ਗੱਲਾਂ ਕਰਦੇ ਨੇ, ਲੋਕੀ ਸਾਨੂੰ ਜਦੋਂ ਕਰਦੇ ਨੇ, ਅਸੀਂ ਉਹਨਾਂ ਸਾਹਮਣੇ ਉਹਨਾਂ ਦਾ ਹੱਲ ਕਰਨ ਲਈ ਫੋਨ ਕਰਨੇ ਆ, ਉਹ ਦੇਖਦੇ ਨੇ ਕਿ ਫੋਨ ਨਹੀਂ ਚੁੱਕਿਆ, ਜੇ ਕਿਸੇ ਨੇ ਚੁੱਕ ਲਿਆ ਤੇ ਕੰਮ ਨਹੀਂ ਹੋਇਆ। ਹੁਣ ਸਾਡੇ ਤੁਸੀਂ ਕਹਿ ਰਹੇ ਹੋ ਆਮ ਪਾਰਟੀ ਨਹੀਂ, ਤੇ ਵਪਾਰ ਮੰਡਲ ਵੀ ਹੈਗਾ ਜੀ। ਇਹ ਮਤਲਬ ਸਾਰੇ ਸ਼ਹਿਰ ਦੇ ਵਸਨੀਕ ਆਏ ਨੇ, ਵਪਾਰ ਮੰਡਲ ਨੇ, ਅਸ਼ੋਕ ਮਹਾਜਨ ਜੀ ਸਾਡੇ ਪ੍ਰਧਾਨ ਵਪਾਰ ਮੰਡਲ ਦੇ ਨੇ, ਇਹ ਚੇਅਰਮੈਨ ਸਾਡੇ ਵਪਾਰ ਮੰਡਲ ਦੇ ਨੇ, ਨੀਰਜ ਮਲਹੋਤਰਾ ਜੀ ਸੋਸ਼ਲ ਵਰਕਰ ਔਰ ਰਾਜਨੀਤਿਕ ਨੇ ਜੀ। ਮਤਲਬ ਸਾਰੇ ਸ਼ਹਿਰ ਦੇ ਸਾਰੇ ਵਸਨੀਕ ਆਏ ਨੇ, ਸਾਹਿਬ ਕੌਰ ਜੀ ਨੇ। ਮਤਲਬ ਇੱਕ ਮਤਲਬ ਇਹ ਨਹੀਂ ਕਹਿ ਸਕਦੇ ਤੁਸੀਂ ਇੱਕ ਪਾਰਟੀ, ਅਸੀਂ ਕੋਈ ਇਹ ਨਹੀਂ ਆ, ਮਤਲਬ ਜੋ ਹੁਣ ਲੋਕਾਂ ਦਾ ਜਿਹੜਾ ਦੁੱਖ ਹੈ, ਲੋਕਾਂ ਦੀ ਤਕਲੀਫ ਹੈ, ਅਸੀਂ ਉਹ ਰੱਖਣ ਲਈ ਆਏ ਆ। ਔਰ
ਸਰਕਾਰ ਜਿਹੜੀ ਸਾਨੂੰ ਅੜਚਣਾਂ ਪਾਉਂਦੀ, ਕੰਮ ਨਹੀਂ ਕਰਦੀ।
ਸਰ, ਸਰਕਾਰ ਕਾਹਦੀ ਅੜਚਣ ਪਾਉਂਦੀ, ਮੈਨੂੰ ਦੱਸੋ ਨਾ। ਸਰਕਾਰ ਕਾਹਦੀ ਅੜਚਣ ਪਾਉਂਦੀ ਹੈ, ਦੱਸੋ। ਸਰਕਾਰ ਤੇ ਸਗੋਂ ਜਾਂਦੀ ਹੈ। ਸਾਡੇ ਤੇ ਹਲਕਾ ਇੰਚਾਰਜ ਨੇ, ਉਹ ਲੋਕਾਂ ਦੇ ਨਾਲ ਉਹ ਵੀ ਮਦਦ ਕਰਦੇ ਨੇ, ਸੇਵਾ ਕਰਦੇ ਨੇ, ਉਹ ਵੀ ਜਿਵੇਂ ਫੋਨ ਕਰਦੇ, ਉਹਨਾਂ ਦੀ ਸੁਣਵਾਈ ਕਿਸ ਤਰ੍ਹਾਂ ਹੁੰਦੀ ਹੈ?
ਓਕੇ ਭਾਜੀ, ਫਿਸ਼ ਪਾਰਕ ਦੀ ਗੱਲ ਹੈ, ਫਿਸ਼ ਪਾਰਕ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ।
ਹਾਂਜੀ।
ਕਰੋੜਾਂ ਰੁਪਈਆ ਤੇ ਲੱਗਾ ਸੀ ਫਿਸ਼ ਪਾਰਕ ਤੇ।
ਸਰ, ਇਹ ਤੁਸੀਂ ਪੱਤਰਕਾਰ ਭਰਾ ਜੇ, ਤੁਹਾਡਾ ਫਰਜ਼ ਆ। ਦੇਖੋ, ਸਾਨੂੰ ਤੁਹਾਡੇ ਕੋਲ ਉਮੀਦ ਹੈ, ਤੁਹਾਨੂੰ ਕਿਉਂ ਹੀ ਸੱਦਿਆ? ਕਿਉਂ ਅਸੀਂ ਆਪਣੀ ਗੱਲ ਰੱਖਣੀ ਆ, ਸਾਨੂੰ ਇੱਕ ਅੱਛਾ ਪਲੇਟਫਾਰਮ ਮਿਲੇ। ਅਸੀਂ ਤੁਹਾਡੇ ਅੱਗੇ ਤਾਂ ਗੱਲ ਰੱਖ ਰਹੇ ਆ। ਤੁਸੀਂ ਫਿਸ਼ ਪਾਰਕ ਦੀ ਵੀ ਗੱਲ ਕਰੋ, ਫਿਸ਼ ਪਾਰਕ ਕਿਹਦੇ ਅੰਡਰ ਹੈ ਜੀ? ਨਗਰ ਕੌਂਸਲ ਦੇ ਅੰਡਰ ਹੈ ਨਾ। ਬਿਲਕੁਲ, ਤੁਸੀਂ ਉਹਨਾਂ ਸਵਾਲ ਪੁੱਟ ਕਰੋ, ਉਹ ਉੱਥੇ ਜਵਾਬਦੇਹ ਨੇ।
ਤੇ ਜੀ, ਇੱਕ ਗੱਲ ਹੋਰ ਦੱਸੋ ਕਿ ਇੰਪਲਾਈਆਂ ਦੀ ਕੋਈ ਘਾਟ ਹੈ?
ਮੈਨੂੰ ਨਹੀਂ ਲੱਗਦਾ, ਜੇ ਹੋਏ 10%, ਕੋਈ 2% ਦੀ ਗੱਲ ਹੋਵੇ, ਮੰਨ ਸਕਣਾ, ਲੇਕਿਨ ਤੁਹਾਨੂੰ ਪਤਾ ਉੱਥੇ ਪਿੱਛੇ ਇੱਕ ਚਰਚਾ ਚੱਲੀ ਸੀ, ਕੋਈ ਇੱਥੋਂ ਉਠਕ ਪਟਕ ਹੋਈ ਹੈ ਮੁਲਾਜ਼ਮ ਦੀ। ਬਾਕੀ ਤੁਸੀਂ ਵੀ ਜਤਿੰਦਰ ਜੀ ਜਾਣਦੇ, ਤੁਹਾਡੇ ਨਾਲ ਵੀ ਹੋਇਆ ਸੀਗਾ। ਐਨਓਸੀ ਦੇ ਪੈਸੇ ਸ਼ਰੇਆਮ ਲੈਣ ਡੇ ਨੇ, TS1 ਦੇ ਫਾਰਮ ਮਿਲਦਾ, ਉਹਦੇ ਪੈਸੇ ਸ਼ਰੇਆਮ ਲੈਣ ਡੇ ਨੇ, ਚਾਹ ਦਾ ਕੱਪ ਨਹੀਂ ਪੀਂਦੇ। ਹਾਂਜੀ।
ਜਿਹੜਾ ਗੱਲ ਕੀਤੀ।
ਨਹੀਂ, ਸਾਡੇ ਵਾਰਡਾਂ ਦੇ ਵਿੱਚ ਸਾਰੇ ਹੈਗੇ ਆ ਜੀ, ਲੇਕਿਨ ਉਹ ਮਨਾਉਂਦੇ ਨਹੀਂ ਤੇ ਉਹ ਇਲੈਕਟਡ ਨਹੀਂ ਨਾ ਸਰ। 29 29 ਰਿਕਾਰਡ ਤੇ ਬਣਾ ਲਿਆ ਸੀਗਾ ਅਸੀਂ। ਅਸੀਂ ਇੱਕ ਗ੍ਰੀਨ ਬੁੱਕ 'ਚ ਰਿਕਾਰਡ ਬਣਾ ਲਿਆ ਸੀ, 29 29 ਐਮਸੀ ਬਣਾ ਕੇ, ਪਰ ਅਸੀਂ ਆਊਟਪੁੱਟ ਵੀ ਤੇ ਦਈਏ ਲੋਕਾਂ ਨੂੰ।
ਠੀਕ ਹੈ ਭਾਈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਘਬੀਰ ਸਿੰਘ ਕਾਲੜਾ, ਬਲਾਕ ਪ੍ਰੈਜ਼ੀਡੈਂਟ, ਚੇਅਰਮੈਨ ਵਪਾਰ ਮੰਡਲ ਗੁਰਦਾਸਪੁਰ। ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਬੁਲਾਉਣ ਦਾ ਮਕਸਦ ਹੈ, ਉਹ ਸ਼ਹਿਰ ਦੇ ਸਫਾਈ ਦਾ ਮਾੜਾ ਹਾਲ, ਪਾਣੀ ਦੀ ਨਿਕਾਸੀ ਨਾ ਹੋਣਾ ਤੇ ਸਟਰੀਟ ਲਾਈਟਾਂ 90% ਬੰਦ। ਸ਼ਹਿਰ ਦੇ ਵਿੱਚ ਗੰਦਗੀ ਦੇ ਢੇਰ ਇੰਨੇ ਕੁ ਜ਼ਿਆਦਾ ਲੱਗੇ ਨੇ, ਕੋਈ ਚੁੱਕਣ ਦਾ ਅਰੇਂਜਮੈਂਟ ਨਹੀਂ ਇਹਨਾਂ ਕੋਲ ਹੈਗਾ। ਸਾਡੇ ਬਾਰ-ਬਾਰ ਕਹਿਣ ਤੇ ਵੀ ਇਹਨਾਂ ਨੇ ਕੋਈ ਵੀ ਸਾਡਾ ਕੰਮ ਨਹੀਂ ਕੀਤਾ ਕਿਸੇ ਨੇ। ਉਹਦਾ ਕਾਰਨ ਹੈ ਕਿ ਡੇਂਗੂ ਜਿਹੜਾ ਸਭ ਤੋਂ ਵੱਧ ਫੈਲ ਰਿਹਾ ਹੈ। ਵਿਸ਼ਾ ਸਾਰਿਆਂ ਨਾਲੋਂ ਚਿੰਤਾ ਦਾ ਵਿਸ਼ਾ ਇਹ ਹੈ ਕਿ ਡੇਂਗੂ ਜਿਹੜਾ ਸ਼ਹਿਰ 'ਚ ਬਹੁਤ ਫੈਲ ਰਿਹਾ। ਬਾਜ਼ਾਰਾਂ ਦੇ ਵਿੱਚ ਸਟਰੀਟ ਲਾਈਟਾਂ ਟੋਟਲ ਬੰਦ ਨੇ। ਸਾਨੂੰ ਸਾਰੇ ਚੌਕੀਦਾਰ, ਜਿੰਨੇ ਵੀ ਸਿਕਿਉਰਿਟੀ ਗਾਰਡ ਅਸੀਂ ਰੱਖੇ ਦੇ ਆ, ਉਹ ਸਾਰਿਆਂ ਦੇ ਫੋਨ ਆਉਂਦੇ ਨੇ ਕਿ ਲਾਈਟਾਂ ਜਗਾਓ ਰਾਤ ਨੂੰ।
ਦੋ ਚਾਰ ਦਿਨ ਪਹਿਲਾਂ ਮੀਂਹ ਪਿਆ, ਪਾਣੀ ਦਾ ਨਿਕਾਸ ਬੀਆਂ ਵਾਲੀ ਮਾਰਕੀਟ, ਬਾਟਾ ਚੌਂਕ, ਜੇਲ੍ਹ ਰੋਡ, ਗੀਤਾ ਭਵਨ ਰੋਡ, ਜਹਾਜ਼ ਵਾਲਾ ਚੌਂਕ ਔਰ ਬਾਈਪਾਸ ਅੰਡਰ ਬ੍ਰਿਜ ਬਣਿਆ, ਉਹ ਵੀ ਸਾਰਾ ਜਿਹੜਾ ਵਾ ਪਾਣੀ 'ਚ ਡੁੱਬ ਗਿਆ ਸੀ। ਫੋਗਿੰਗ ਵਾਸਤੇ ਹੁਣ ਇਹਨਾਂ ਨੂੰ ਕਿਹਾ ਫੋਗਿੰਗ ਮਸ਼ੀਨਾਂ ਵਾਸਤੇ, ਇਹ ਕਹਿੰਦੇ ਸਾਡੀਆਂ ਮਸ਼ੀਨਾਂ ਖਰਾਬ ਨੇ, ਪਰ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਫੋਗਿੰਗ ਮਸ਼ੀਨਾਂ ਜਿਹੜੀਆਂ ਨੇ ਉਹ ਕਰਵਾ ਲਿਆ ਕੰਮ, ਫੋਗਿੰਗ ਕਰਵਾ ਲਈ ਹੈ। ਸ਼ਹਿਰ ਦੇ ਵਿੱਚ ਸਟਰੀਟ ਲਾਈਟਾਂ ਮਹੱਲੇ, ਮੈਂ 29 ਨੰਬਰ ਵਾਰਡ 'ਚ ਰਹਿੰਦਾ, 29 ਨੰਬਰ ਵਾਰਡ 'ਚ ਮੈਨੂੰ ਰੋਜ਼ ਫੋਨ ਆਉਂਦੇ ਨੇ ਕਿ ਲਾਈਟਾਂ ਜਗਾਓ, ਪਰ ਕੋਈ ਵੀ ਸਾਡੀ ਇਹ ਸਰਕਾਰ ਸੁਣਦੀ ਨਹੀਂ ਪਈ। ਇਹ ਸਾਡਾ ਕਮੇਟੀ ਘਰ ਜਿਹੜਾ ਵਾ ਸਾਡੇ ਨਾਲ ਭੇਦਭਾਵ ਕਰ ਰਿਹਾ, ਕਿਉਂਕਿ ਉਹ ਸਰਕਾਰ ਜਿਹੜੀ ਆ ਉਹ ਸਾਡੀ ਆ, ਪਰ ਉਹ ਉੱਥੇ ਉਹਨਾਂ ਦਾ ਰਾਜ ਚੱਲਣ ਡਿਆ, ਕਿਉਂਕਿ ਉਹਨਾਂ ਦੀ ਟੀਮ ਸਾਰੀ ਉਹਨਾਂ ਨਾਲ ਰਲੀ ਹੋਈ ਆ ਤੇ ਸਾਨੂੰ ਹਮੇਸ਼ਾ ਸਾਡੇ ਕੰਮਾਂ ਨੂੰ ਨਕਾਰਦੀ ਪਈ ਆ। ਤੇ ਸਾਡੀ ਇਹੀ ਬੇਨਤੀ ਹੈ ਕਿ ਸਰਕਾਰ, ਮਤਲਬ ਅਸੀਂ ਜੇ ਇਹਨਾਂ ਨੇ ਨਾ ਸਾਡੀਆਂ ਮੰਗਾਂ ਮੰਨੀਆਂ, ਸ਼ਹਿਰ ਵਾਸੀਆਂ ਵਾਸਤੇ ਨਾ ਕੀਤਾ, ਜਾਂ ਜਿਹੜੇ ਜਨਤਕ ਟਾਇਲਟ ਵਗੈਰਾ ਦਾ ਉਹ ਵੀ ਬਿਲਕੁਲ ਬੰਦ ਪਏ ਨੇ। ਦੋ ਹੈਗੇ ਨੇ ਗੌਰਮੈਂਟ ਸਕੂਲ ਦੇ ਲਾਗੇ, ਦੋ ਹੈਗੇ ਨੇ ਬਾਟਾ ਚੌਂਕ ਦੇ, ਲਾਇਬ੍ਰੇਰੀ ਚੌਂਕ ਤੇ, ਦੋ ਟੈਂਕੀ ਦੇ ਥੱਲੇ, ਉਹਨਾਂ ਦਾ ਵੀ ਬਿਲਕੁਲ ਬੰਦ ਪਏ ਦੇ ਨੇ, ਕੋਈ ਸਫਾਈ ਨਹੀਂ, ਕੋਈ ਹਾਲ ਸਾਰੇ ਬੰਨੇ ਸਫਾਈ ਦਾ ਮਾੜਾ ਸ਼ਹਿਰ 'ਚ। ਪ੍ਰਸ਼ਾਸਨ ਨਾਲ ਅਸੀਂ ਗੱਲ ਐਸਡੀਐਮ ਸਾਹਿਬ ਨੂੰ ਮਿਲੇ ਸੀ, ਉਦੋਂ ਵਪਾਰ ਮੰਡਲ ਵੱਲੋਂ ਅਸਾਂ ਮੰਗ ਪੱਤਰ ਦਿੱਤਾ ਸੀ, ਪਰ ਇਹ ਹੈ ਕਿ ਜੇ ਇਹ ਕਮੇਟੀ ਘਰ ਵਾਲੇ ਸਾਡੇ ਮਤਲਬ ਨਹੀਂ ਮੰਨੇ, ਸਾਨੂੰ ਆਪਣੀ ਸਰਕਾਰ 'ਚ ਰਹਿੰਦੇ ਹੋਇਆਂ ਵੀ ਇਹਨਾਂ ਨੂੰ ਧਰਨਾ ਦੇਣਾ ਪਿਆ ਤੇ ਇਹਨਾਂ ਦੇ ਵਿਰੁੱਧ ਅਸੀਂ ਧਰਨਾ ਦਿਆਂਗੇ ਤੇ ਲੋਕਾਂ ਦੀ ਭਲਾਈ ਵਾਸਤੇ ਕੰਮ ਕਰਾਂਗੇ। Thank you.
Gurdaspur ਵਪਾਰ ਮੰਡਲ ਪ੍ਰਧਾਨ ਪ੍ਰੈਜ਼ੀਡੈਂਟ ਅਸ਼ੋਕ ਮਹਾਜਨ। ਇਹ ਸ਼ਹਿਰ ਦੇ ਜਿਹੜੇ ਹਾਲਾਤ ਹੈ, ਹਲੇ ਬਹੁਤ ਸ਼ਹਿਰ ਗੰਦਗੀ ਨਾਲ ਭਰਿਆ ਪਿਆ ਵਾ। ਉਹ ਸਾਨੂੰ ਲੋਕਾਂ ਨੇ ਹਰ ਰੋਜ਼ ਕੋਈ 10, 15, 20 ਬੰਦੇ ਜਿਹੜੇ ਸਾਨੂੰ ਰੋਜ਼ ਫੋਨ ਆਉਂਦੇ ਨੇ, ਆ ਕੇ ਕੰਪਲੇਂਟਾਂ ਦਿੰਦੇ ਨੇ ਕਿ ਸਰਕਾਰ ਤੁਹਾਡੀ ਆ, ਆਮ ਪਾਰਟੀ ਸਰਕਾਰ ਆ, ਮਤਲਬ ਏਦਾਂ ਕੰਮ ਜਿਹੜੇ ਨਹੀਂ ਹੁੰਦੇ ਪਏ। ਇਹ ਸਾਨੂੰ ਥਾਂ ਥਾਂ ਗੰਦਗੀ ਦੇ ਢੇਰ ਲੱਗੇ ਨੇ, ਵਿਤਕਰੇ ਦਾ ਕੰਮ ਹੁੰਦਾ ਪਿਆ। ਇਹ ਜਿਹੜਾ ਕੰਮ ਹੁੰਦਾ ਪਿਆ, ਵਿਤਕਰੇ ਨਾਲ ਹੁੰਦਾ ਪਿਆ ਵਾ। ਇਹ ਕੋਈ ਦੂਈ ਇਹ ਨਹੀਂ ਕਰਦਾ ਵੀ ਆਪਣੇ ਲੋ ਜੀ ਅਸੀਂ ਆਪਣੇ ਭੇਦਭਾਵ ਦੇ ਬਗੈਰ ਕੰਮ ਕਰੀਏ, ਪਰ ਇਹ ਕੋਈ ਭੇਦਭਾਵ ਦੇ ਬਗੈਰ ਕੰਮ ਨਹੀਂ ਹੁੰਦਾ, ਵਿਤਕਰੇ ਦੇ ਕੰਮ ਹੁੰਦੇ ਪਏ ਨੇ। ਜੇ ਕਿਸੇ ਦਾ ਕੋਈ ਚੀਜ਼ ਬਣਾਉਂਦਾ ਪਿਆ, ਉਹਦਾ ਸਮਾਨ ਚੁੱਕ ਕੇ ਲੈ ਜਾਣਗੇ ਪਹਿਲਾਂ ਵੀ ਇਹਨੂੰ ਤੰਗ ਕਰੋ, ਇਹ ਸਾਡੇ ਉਹਨਾਂ ਦੇ ਬੰਦੇ ਨੇ, ਮਤਲਬ ਇਸ ਕਰਕੇ ਉਸ ਤਰੀਕੇ ਨਾਲ ਇਹ ਕੰਮ ਹੋਣ ਡਿਆ। ਤੇ ਉਹਦੇ ਹੁੰਦੇ ਸਾਰ ਸ਼ਹਿਰ ਵਿੱਚ ਹਰ ਤਰ੍ਹਾਂ ਦੇ, ਜਿੱਥੇ ਮਰਜ਼ੀ ਜੇਲ੍ਹ ਰੋਡ ਦੇਖ ਲਓ, ਨਹਿਰੂ ਪਾਰਕ ਦੇਖ ਲਓ, ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਉੱਥੇ ਲੰਘਿਆ ਨਹੀਂ ਜਾਂਦਾ। ਉਹ ਜਦੋਂ ਉੱਥੇ ਗੱਡੀਆਂ ਪਾਰਕਿੰਗ, ਗੱਡੀਆਂ ਲਾਉਣ ਜਾਂਦੇ ਨੇ ਗ੍ਰਾਹਕ, ਉਹ ਆਉਂਦੇ ਨੇ, ਕਹਿੰਦੇ ਬੜੀ ਮੁਸ਼ਕਲ ਨਾਲ ਉੱਥੋਂ ਆਏ ਆ। ਇਸ ਕਰਕੇ ਸ਼ਹਿਰ ਦੀ ਜਿਹੜੀ ਵਿਵਸਥਾ ਬਹੁਤ ਖਰਾਬ ਆ, ਉਹਦਾ ਹੱਲ ਕੀਤਾ ਜਾਏ। ਜੇ ਉਹਦਾ ਹੱਲ ਨਾ ਹੋਇਆ, ਉਹਦੇ ਬਰਖਲਾਫ ਫਿਰ ਅਸੀਂ ਧਰਨੇ ਤੇ ਆਵਾਂਗੇ।
ਕੀ ਕਹੋਗੇ ਇਹਦੇ ਬਾਰੇ?
ਦੇਖੋ, ਤੁਹਾਡੇ ਮਾਧਿਅਮ ਰਾਹੀਂ ਮੈਨੂੰ ਪਤਾ ਲੱਗਾ ਕਿ ਕੁਝ ਝਾੜੂ ਦੇ ਜਿਹੜੇ ਇੱਥੇ ਹੈਗੇ ਨੇ ਆਗੂ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ। ਸੋ ਇੱਕ ਉਹਨਾਂ ਨੇ ਪਤਾ ਲੱਗਾ ਕਿ ਸਫਾਈ ਦੇ ਮੁੱਦੇ ਤੇ ਪ੍ਰੈਸ ਕਾਨਫਰੰਸ ਕਰ ਰਹੇ ਨੇ। ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਜਿਹੜਾ ਸਾਡੇ ਨਗਰ ਕੌਂਸਲ ਦੇ ਵਿੱਚ ਸਫਾਈ ਦੀ ਪ੍ਰੋਬਲਮ ਹੈ, ਇਹ ਪਿਛਲੇ ਕੋਈ 10-15 ਦਿਨਾਂ ਤੋਂ ਹੈ ਪ੍ਰੋਬਲਮ, ਕਿਉਂਕਿ ਸਾਡਾ ਜਿਹੜਾ ਕੂੜਾ ਸੀ ਇਹ ਮਾਨ ਚੋਪੜੇ ਸਾਡੇ ਜਾਂਦਾ ਸੀ। ਉੱਥੇ ਸਾਡੇ ਮਾਨਯੋਗ ਐਮਪੀ ਸੀਚੇਵਾਲ ਸਾਹਿਬ ਆਏ ਸੀ ਤੇ ਪ੍ਰਸ਼ਾਸਨ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ। ਉੱਥੇ ਉਹਨਾਂ ਨੇ ਕੂੜਾ ਲਗਾਉਣਾ ਬੰਦ ਕਰ ਦਿੱਤਾ, ਜਿਸ ਕਰਕੇ ਅਸੀਂ ਆਲਰੇਡੀ 20 ਤਰੀਕ ਨੂੰ ਅਸੀਂ ਅਖਬਾਰ ਦੇ ਵਿੱਚ ਪਬਲਿਸ਼ ਕਰ ਚੁੱਕੇ ਹਾਂ, ਦੇ ਚੁੱਕੇ ਹਾਂ ਐਡ ਵੀ ਸਾਨੂੰ ਜਗ੍ਹਾ ਚਾਹੀਦੀ, ਕਿਉਂਕਿ ਅਸੀਂ ਬਹੁਤ ਜਲਦ ਪ੍ਰੋਸੈਸਿੰਗ ਪਲਾਂਟ ਲਗਾ ਰਹੇ ਹਾਂ, ਕਿਉਂਕਿ ਸਾਨੂੰ ਜਗ੍ਹਾ ਦੀ ਪ੍ਰੋਬਲਮ ਆ ਰਹੀ ਹੈ। ਸ਼ਹਿਰ ਦੇ ਵਿੱਚ ਜਿਹੜੀਆਂ ਨਗਰ ਕੌਂਸਲ ਦੀਆਂ ਜਗ੍ਹਾ ਨੇ, ਉਹ ਬਿਲਕੁਲ ਰਿਹਾਇਸ਼ੀ ਏਰੀਏ ਦੇ ਨਾਲ ਲੱਗਦੀਆਂ ਨੇ। ਇਸ ਕਰਕੇ ਉੱਥੇ ਵੀ ਅਸੀਂ ਉਹਨੂੰ ਪ੍ਰੋਸੈਸਿੰਗ ਪਲਾਂਟ ਨੂੰ ਨਹੀਂ ਲਾ ਸਕਦੇ, ਕਿਉਂਕਿ ਜਿੱਥੇ ਵੀ ਪ੍ਰੋਸੈਸਿੰਗ ਪਲਾਂਟ ਲੱਗਣਾ, ਉੱਥੇ ਬਤੌਰ ਸਾਰੇ ਵੱਖ-ਵੱਖ ਡਿਪਾਰਟਮੈਂਟਾਂ ਦੀਆਂ ਐਨਓਸੀ ਜ਼ਰੂਰੀ ਨੇ, ਪ੍ਰਦੂਸ਼ਣ ਬੋਰਡ ਤੋਂ ਵੀ ਹੋਰ ਸੰਬੰਧਿਤ ਅਧਿਕਾਰੀਆਂ ਤੋਂ ਲੈਣੀਆਂ ਜ਼ਰੂਰੀ ਨੇ। ਸੋ ਮੇਰੇ ਇੱਕ ਦੋ ਜਗ੍ਹਾ ਅਸੀਂ ਆਇਡੈਂਟੀਫਾਈ ਕੀਤੀਆਂ ਸੀ, ਪਰ ਉਹਦੇ ਵਿੱਚ ਉੱਥੇ ਫਿਜ਼ੀਬਿਲਟੀ ਨਹੀਂ ਬਣੀ। ਸੋ ਇਹ ਬੜਾ ਗੰਭੀਰ ਮਸਲਾ, ਇਹ ਇਕੱਲਾ ਨਗਰ ਕੌਂਸਲ ਦਾ ਨਹੀਂ, ਪੂਰੇ ਸ਼ਹਿਰ ਵਾਸੀਆਂ ਲਈ ਪ੍ਰੋਬਲਮ ਆ। ਇਹਦੇ ਬਾਰੇ ਮਾਨਯੋਗ ਡਿਪਟੀ ਕਮਿਸ਼ਨਰ ਗੁਰਦਾਸਪੁਰ, ਉਹਨਾਂ ਨੇ ਐਮਐਲਏ ਸਾਹਿਬ ਵੀ ਉਹਨਾਂ ਨਾਲ ਗੱਲ ਕਰ ਚੁੱਕੇ ਨੇ ਦੋ ਤਿੰਨ ਵਾਰ ਫੋਨ ਤੇ। ਮੈਂ ਪਰਸਨਲੀ ਏਡੀਸੀ ਸਾਹਿਬ ਨੂੰ ਵੀ ਤਿੰਨ ਚਾਰ ਵਾਰ ਇਸ ਮਸਲੇ ਤੇ ਡਿਸਕਸ ਹੋਈ ਹੈ। ਪ੍ਰਸ਼ਾਸਨ ਵੀ ਇਸ ਬਾਰੇ ਲੱਗਾ ਹੋਇਆ ਤੇ ਨਗਰ ਕੌਂਸਲ ਦੇ ਸਮੂਹ ਸਟਾਫ ਵੀ ਜਿਹੜਾ ਇਹਦੇ ਬਾਰੇ ਲੱਗਾ ਹੋਇਆ। ਅਸੀਂ ਆਲਰੇਡੀ ਐਡ ਦਿੱਤੀ ਹੋਈ ਹੈ ਕਿ ਕੋਈ ਵੀ ਸਾਨੂੰ ਜਿਹੜੀ 2.5 ਤੋਂ 3 ਏਕੜ ਜਿਹੜੀ ਜਗ੍ਹਾ ਵਾ, ਉਹ ਜਿਹੜੀ ਸਾਨੂੰ ਲੀਜ਼ ਤੇ ਮਿਲ ਜੇ ਜਾਂ ਤੇ ਅਸੀਂ ਉੱਥੇ ਆਪਣਾ ਜਿਹੜਾ ਪ੍ਰੋਸੈਸਿੰਗ ਪਲਾਂਟ ਲਾ ਸਕੀਏ, ਕਿਉਂਕਿ ਟੈਂਡਰ ਵੀ ਅਸੀਂ 1 ਕਰੋੜ 21 ਲੱਖ ਦੇ ਜਿਹੜੇ ਟੈਂਡਰ ਕਰ ਦਿੱਤੇ ਨੇ। ਤੇ ਅਸੀਂ ਹੁਣ ਫਿਲਹਾਲ ਅਸੀਂ ਪਿਟਸ ਬਣਾ ਰਹੇ ਨੇ ਵੱਧ ਤੋਂ ਵੱਧ, ਕਿ ਤਾਂ ਜੋ ਗਿੱਲਾ ਕੂੜਾ, ਸੁੱਕਾ ਕੂੜਾ ਜਿਹੜਾ ਉਹਨੂੰ ਅਲੱਗ ਸੈਗਰੀਗੇਟ ਕੀਤਾ ਜਾਏ ਤੇ ਸੈਪਰੇਟਰ ਮਸ਼ੀਨਾਂ ਲਗਾਈਆਂ ਜਾਣ ਹੋਰ, ਜਿਹਦਾ ਅਸੀਂ ਆਲਰੇਡੀ ਟੈਂਡਰ ਫਲੈਸ਼ ਕਰ ਦਿੱਤਾ, 7 ਦਿਨਾਂ ਦਾ ਟੈਂਡਰ ਲਗਾਇਆ ਐਮਰਜੈਂਸੀ। ਤੇ ਹੋਰ ਵੀ ਜਗ੍ਹਾ ਆਇਡੈਂਟੀਫਾਈ ਕੀਤੀਆਂ ਜਿੱਥੇ ਅਸੀਂ ਪਿਟਸ ਬਣਾ ਰਹੇ ਹਾਂ ਤੇ ਸੈਪਰੇਟਰ ਮਸ਼ੀਨਾਂ ਲਗਾ ਰਹੇ ਹਾਂ, ਬੇਲਿੰਗ ਮਸ਼ੀਨ, ਜਿੱਥੇ ਉੱਥੇ ਸਾਰਾ ਕੂੜੇ ਨੂੰ ਸੈਗਰੀਗੇਟ ਕੀਤਾ ਜਾ ਰਿਹਾ। ਸੋ ਇਹ ਜਿਹੜੀ ਪ੍ਰੋਬਲਮ ਆ ਜਿਹੜੀ ਇਹ ਬੜਾ ਗੰਭੀਰਤਾ ਨਾਲ ਇਹਨੂੰ ਲੱਗੇ ਹੋਏ ਆ। ਜਦੋਂ ਵੀ ਸਾਨੂੰ ਸੂਟੇਬਲ ਜਗ੍ਹਾ ਮਿਲਦੀ ਆ ਤੇ ਅਸੀਂ ਇਹਨੂੰ ਜਿਹੜਾ
ਪ੍ਰਧਾਨ ਜੀ, ਉਹ ਕਹਿੰਦੇ ਕਿ ਸਾਡੀ ਨਗਰ ਕੌਂਸਲ ਸੁਣਵਾਈ ਨਹੀਂ ਕਰਦਾ, ਸਾਡੀ ਨਹੀਂ ਸੁਣਵਾਈ ਹੁੰਦੀ। ਦੂਜਾ, ਸਟਰੀਟ ਲਾਈਟਾਂ ਦੀ ਬੜੀ ਦਿੱਕਤ ਆ ਰਹੀ ਹੈ।
ਦੇਖੋ, ਵਿਰੋਧੀਆਂ ਦਾ ਕੰਮ ਆ ਵਿਰੋਧ ਕਰਨਾ ਤੇ ਉਹ ਉਹਨਾਂ ਨੇ ਕਰਦੇ ਰਹਿਣਾ, ਅਸੀਂ ਆਪਣਾ ਕੰਮ ਕਰਦੇ ਰਹਿਣਾ। ਦੇਖੋ, ਇਹ ਤੇ ਜਦੋਂ ਵੀ ਕਿਸੇ ਨੇ ਕੰਮ ਕੀਤਾ ਹੋਏ, ਉਹਦਾ 5 ਸਾਲ ਬਾਅਦ ਟੈਸਟ ਹੁੰਦਾ ਤੇ ਆ ਹੁਣੇ ਟੈਸਟ ਹੋਇਆ ਆਪਣੇ ਲੋਕ ਸਭਾ ਦੀਆਂ ਇਲੈਕਸ਼ਨ ਹੋਈਆਂ, ਜੇ ਕੰਮ ਕੀਤੇ ਨੇ ਤੇ ਗੁਰਦਾਸਪੁਰ ਸ਼ਹਿਰ ਵਾਲਿਆਂ ਨੇ ਫਿਰ ਸਾਨੂੰ ਇੱਥੋਂ ਸ਼ਹਿਰ ਦੇ ਵਿੱਚੋਂ ਜਿਤਾ ਕੇ ਭੇਜਿਆ।
3 ਦਿਨ ਦਾ ਟਾਈਮ ਦਿੱਤਾ ਸੀ, ਕਹਿੰਦੇ ਜੇ ਨਾ ਹੋਇਆ ਤੇ ਫਿਰ ਇੱਕ ਪ੍ਰੋਟੈਸਟ ਕਰਾਂਗੇ।
ਦੇਖੋ, ਪ੍ਰੋਟੈਸਟ ਕਰਨਾ welcome ਕਰਦੇ ਆ। ਮੋਸਟ ਸਫਾਈ ਦਾ ਜ਼ਰੂਰ ਹੈਗਾ ਮਸਲਾ, ਉਹਦੇ ਤੇ ਅਸੀਂ ਪ੍ਰਸ਼ਾਸਨ ਦੇ ਧਿਆਨ ਵਿੱਚ ਆਲਰੇਡੀ ਲਿਆ ਚੁੱਕੇ ਆ ਕਿ ਤੁਸੀਂ ਵੀ ਸਰ ਕਿਤੇ ਦੇਖੋ ਕਿ ਸਾਨੂੰ ਕੋਈ ਪੰਚਾਇਤ ਦੇ ਵਿੱਚੋਂ ਸੂਟੇਬਲ ਜਗ੍ਹਾ ਮਿਲ ਜਾਏ, ਤਾਂ ਜੋ ਅਸੀਂ ਪੈਸੇ ਲਗਾ ਕੇ ਉੱਥੇ ਪ੍ਰੋਸੈਸਿੰਗ ਪਲਾਂਟ ਲਾਈਏ, ਨਾ ਕਿ ਅਸੀਂ ਉੱਥੇ ਕੂੜਾ ਡੰਪ ਕਰਨਾ। ਹੁਣ ਪ੍ਰੋਪਰ ਅਸੀਂ ਪ੍ਰੋਸੈਸਿੰਗ ਪਲਾਂਟ ਲਾਉਣਾ, ਉੱਥੇ ਪ੍ਰੋਪਰ ਵੱਖ-ਵੱਖ ਮਸ਼ੀਨਰੀ ਜਿਹੜੀ ਆ ਅਸੀਂ ਲਗਾਵਾਂਗੇ। ਜਿੰਨਾ ਵੀ ਕੂੜਾ ਆਊਗਾ, ਉਹਨੂੰ ਆਪਾਂ ਗਿੱਲਾ ਕੂੜਾ, ਸੁੱਕਾ ਕੂੜਾ ਅਲੱਗ ਕਰਕੇ ਉਹਨੂੰ ਅਸੀਂ ਸੈਪਰੇਟ ਕਰ
ਹਾਂਜੀ, ਇੱਕ ਹੋਰ ਲੱਗਿਆ ਜੀ, ਨਗਰ ਕੌਂਸਲ ਦੇ ਵਿੱਚ ਕੋਈ ਵੀ ਕੰਮ ਹੁੰਦਾ ਤੇ ਬਿਨਾਂ ਪੈਸਿਆਂ ਤੋਂ ਕਹਿੰਦੇ ਕੰਮ ਨਹੀਂ ਹੁੰਦਾ।
ਦੇਖੋ, ਸਰਕਾਰ ਇਹਨਾਂ ਦੀ ਆ, ਵਿਜੀਲੈਂਸ ਇਹਨਾਂ ਦੀ ਆ, ਅਫਸਰ ਇਹਨਾਂ ਦੇ ਆ। ਜੇ ਕੋਈ ਹੁੰਦਾ ਪੈਸਿਆਂ ਦਾ ਤੇ ਫੜ ਕੇ ਅੰਦਰ ਦੇਣ ਉਹਨੂੰ।
ਭਾਈ, ਉਹ ਕਹਿੰਦੇ ਕਹਿੰਦੇ ਐਨਓਸੀ ਲੈਣਾ ਸੀ, ਵੀ ਅੱਗੇ ਜਾਣਾ ਪੈਂਦਾ ਇੱਥੇ।
ਆਪਾਂ ਨਹੀਂ ਅਲਾਉ ਕਰਦੇ। ਇੱਥੇ ਐਨਓਸੀ ਜਿਹੜੀ ਆ ਉਹ ਤੇ ਏਡੀਸੀ ਲੈਵਲ ਤੇ ਆ। It's means ADC ਸਾਹਿਬ ਵੀ ਪੈਸੇ ਲੈਂਦੇ ਨੇ।
ਇਹ ਦੇਖੋ, ਉਹਨਾਂ ਦਾ ਕਹਿਣਾ ਭਾਈ।
ਮੈਂ ਤੁਹਾਨੂੰ ਦੱਸਦਾ, ਜਿਹੜੀ ਐਨਓਸੀ ਪ੍ਰੋਸੈਸ ਆ ਨਾ, ਉਹ ਪਹਿਲਾਂ ਜਦੋਂ ਕਿਸੇ ਨੇ ਐਨਓਸੀ ਅਪਲਾਈ ਕਰਨੀ, ਪਹਿਲਾਂ ਸਾਡੇ ਆਪਣੇ ਇੱਥੇ ਡਰਾਫਟਮੈਨ ਦੀ ਆਈਡੀ 'ਚ ਜਾਂਦੀ, ਬਿਲਡਿੰਗ ਇੰਸਪੈਕਟਰ ਦੀ ਆਈਡੀ 'ਚ ਜਾਂਦੀ, ਉਸ ਤੋਂ ਬਾਅਦ ਆਪਣੇ ਜੇਈ ਸਾਹਿਬ ਦੀ ਆਈਡੀ 'ਚ ਜਾਂਦੀ, ਉਸ ਤੋਂ ਬਾਅਦ ਜਿਹੜੀ ਆ ਈਓ ਸਾਹਿਬ ਦੀ ਆਈਡੀ ਆ। ਫਾਈਨਲ ਅਥਾਰਟੀ ਐਨਓਸੀ ਦੀ ਏਡੀਸੀ ਸਾਹਿਬ ਨੇ। ਸੋ ਇਹ ਐਲੀਗੇਸ਼ਨ ਲਾਉਣ ਲੱਗਿਆ ਥੋੜਾ ਬਹੁਤਾ ਗੁਰੇਜ਼ ਕਰਨ, ਕਿਉਂਕਿ ਸਾਰੇ ਜਿੰਨੇ ਵੀ ਪ੍ਰਸ਼ਾਸਨ ਦੇ ਇੱਥੇ ਅਫਸਰ ਨੇ, ਬਹੁਤ ਵਧੀਆ ਅਫਸਰ ਨੇ ਤੇ ਬੜੇ ਤਨਦੇਹੀ ਨਾਲ ਕੰਮ ਕਰ ਰਹੇ ਨੇ।
ਸਟਰੀਟ ਲਾਈਟ ਦੀ ਭਾਈ ਸਮੱਸਿਆ ਦੱਸ ਰਹੇ ਆ ਜੀ।
ਦੇਖੋ, ਸਟਰੀਟ ਲਾਈਟ ਦੇ 6 ਮੁਲਾਜ਼ਮ ਨੇ ਸਾਡੇ ਕੋਲ। ਮੈਂ ਇੱਕ ਤੁਹਾਡੇ ਮਾਧਿਅਮ ਨਾਲ ਹੀ ਹੋਰ ਤੁਹਾਨੂੰ ਅੱਜ ਗੱਲ ਦੱਸਣਾ ਚਾਹੁੰਦਾ, ਤੁਸੀਂ ਚਲੋ ਅੱਜ ਆਏ ਹੋ ਇੱਥੇ, ਸਾਨੂੰ ਸਰਕਾਰ ਨੇ ਕੁਝ ਪੈਸੇ ਦਿੱਤੇ ਸੀ ਪਹਿਲਾਂ।